ਮੰਮਾ ਮਨਚੂਰੀਅਨ ਬਣਾਉਂਦੇ ਹੋਏ। ਤੁਹਾਡੇ ਕੀ ਵਿਚਾਰ?
ਪਹਿਲਾਂ ਪਹਿਲਾਂ ਹੀ ਮੈਨੂੰ ਦੇ
ਕੀ ਪਾਓ?
ਪਹਿਲਾਂ ਪਾ ਕੇ ਹੈ। ਵਾਹਿਗੁਰੂ।
ਤੁਹਾਡੇ ਕੀ ਵਿਚਾਰ ਨੇ ਮਨਚੂਰੀਅਨ ਬਾਰੇ?
ਮਨਚੂਰੀਅਨ ਬਸ ਛੇਤੀ ਮੂੰਹ 'ਚ ਜਾਵੇ।
ਅਕਾਸੀ ਵਾਲਾ ਕੀ ਹੈ?
ਉਹ ਤਾਂ ਉਹ ਹੈ, ਪਕੌੜੇ ਤਲੇ ਹੋਏ ਸੀ। ਪਕੌੜੇ ਕਾਹਨੂੰ, ਚੌਲੀਆਂ ਦਾ ਉਹ ਆ। ਵਿੱਚੋਂ ਧਨੀਆ ਨਿਕਲਿਆ ਹੋਇਆ। ਪੱਕ ਲੈਣ ਦੋ।
ਪੱਕਣਗੇ ਹੁਣ ਹੌਲੀ ਹੌਲੀ।
ਦਿੱਲੀ ਨੇ ਬੈਠ ਜਾਣਾ ਇੱਥੇ ਆ ਕੇ ਮੇਰੇ ਕੋਲ।
ਕਿਉਂ?
ਉਹਨੂੰ ਐਂ ਹੁੰਦਾ ਵੀ ਮੈਨੂੰ ਪਾਊਗੀ ਕੁਛ ਜਦੀ।
ਵਿਚਾਰੀ ਬਿੱਲੀ।
ਵਿਚਾਰੀ ਬਿੱਲੀ ਨਹੀਂ, ਜਦੀ ਬੈਠ ਖਾ ਕੇ ਨਾ, ਜੇ ਪਾ ਦੇ ਉਹਨੂੰ ਇੱਕ ਵਾਰੀ, ਜਦੀ ਖਾ ਕੇ ਜਦੀ ਨੱਠ ਜਾਊਗੀ, ਫੇਰ ਆ ਜਾਊਗੀ ਫੇਰ।
ਰੂਪ ਚੇਂਜ ਕਰਕੇ।
ਰੂਪ ਕੀ ਚੇਂਜ ਕਰਨਾ?
ਥਾਲ ਦਿਖਾਵਾਂ ਕਿ ਤੁਹਾਨੂੰ? ਥਾਲ ਦਿਖਾਣਾ।
ਬੰਦ ਕਰਕੇ ਦੇ। ਬਾਬੂਰਾ ਕੋ ਸਟਾਈਲ ਨਾ ਜਮੀ ਸੋਹਣਾ ਨਹੀਂ ਦਿਖ ਰਿਹਾ।
ਸੋਹਣਾ ਜੀ ਨਾ।
ਉਹ ਦੁੱਧ ਦੇ ਦਿੰਦੇ ਉਹ ਕੁੱਤੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਮਨਚੂਰੀਅਨ। ਚੁੱਲ੍ਹਾ ਬਾਲਿਆ ਹੋਇਆ ਇੱਧਰ, ਸੇਕ ਜ਼ਿਆਦਾ ਸੀਗਾ ਤੇ ਮੈਂ ਇੱਧਰ ਰੱਖ ਲਿਆ। ਬਣਾਉਣ ਕੁਛ ਹੋਰ ਸੀਗਾ ਪਰੌਂਠਿਆਂ ਵਾਸਤੇ ਤੇ ਮਨਚੂਰੀਅਨ ਮੰਗਣ ਲੱਗ ਗਏ, ਮਨਚੂਰੀਅਨ ਆ ਜਿਹੜਾ ਬਣਾਉਣ ਲੱਗ ਗਏ। ਟਾਈਮ ਬਹੁਤ ਲੱਗਦਾ ਇਹਨਾਂ ਚੀਜ਼ਾਂ ਨੂੰ। ਖਾਲੀ ਚੁੱਲ੍ਹੇ ਤੇ ਰੱਖਿਆ ਪਿਆ ਇੱਧਰ। ਇੱਧਰ ਸੇਕ ਜ਼ਿਆਦਾ ਹੋ ਗਿਆ, ਪਹਿਲਾਂ ਹੋਇਆ ਨਹੀਂ ਹੈਗਾ, ਧੂੰਆਂ ਜਿਹਾ ਹੋਈ ਗਿਆ। ਇੱਧਰੋਂ ਚੱਕ ਕੇ ਇੱਧਰ ਰੱਖਤਾ, ਨਹੀਂ ਤਾਂ ਫਿਰ ਕੱਚਾ ਰਹਿ ਜਾਊਗਾ ਜੇ ਜ਼ਿਆਦਾ ਸੇਕ ਅੱਗ ਤੇ ਪਕਾ ਲਿਆ। ਥੋੜ੍ਹੀ ਦੇਰ ਇੱਧਰ ਰੜੂਗਾ, ਤੇਲ ਬਹੁਤ ਜ਼ਿਆਦਾ ਗਰਮ ਆ ਤੇ ਮਨਚੂਰੀਅਨ ਆਪਣਾ ਰੈਡੀ ਹੋ ਜਾਊਗਾ। ਜੇ ਤੁਸੀਂ ਰੈਸਪੀ ਹੈ ਜਿਹੜੀ ਦੇਖਣੀ ਹੁੰਦੀ ਆ, ਕੁੱਕ ਰੂਪ ਖਰੋੜ ਜਾਂ ਰੂਪ ਖਰੋੜ ਇੰਸਟਾਗ੍ਰਾਮ, YouTube ਤੇ ਤੁਸੀਂ ਜਿਹੜਾ ਚੈੱਕ ਕਰ ਸਕਦੇ ਹੋ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ, ਪਰ ਖਾਣੇ ਹੀ ਸੌਖੇ ਨੇਗੇ, ਬਣਦੇ ਬਹੁਤ ਔਖੇ ਨੇ, ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਹੈ। ਗੋਲਗੱਪੇ ਹੋਣੇ ਹੀ ਨਹੀਂ, ਸ਼ਾਮ ਨੂੰ ਹੁੰਦੇ ਨੇ ਗੋਲਗੱਪੇ। ਔਲੇ ਬੇਰ ਲਈ ਬੈਠੇ ਨੇ, ਬੇਰ ਲੈਣੇ ਨੇ ਯਾਰ। ਓਮ ਟੈਕਸਟਾਈਲ।
ਕਿੱਥੇ ਆ ਉਰੇ? ਐਸ ਕੇ ਦੇਖ।
ਅੱਗੇ ਹੋਊਗਾ, ਅੱਗੇ ਹੋਊਗਾ।
ਫਰੂਟ ਹੀ ਫਰੂਟ।
ਸਟ੍ਰਾਬੇਰੀ ਵੀ ਹੈ ਧਿਆਨ ਨਾਲ।
ਸਟ੍ਰਾਬੇਰੀ ਕੁਛ ਨਹੀਂ ਮਿਲਣਾ। ਕਿੰਨੂ ਸਸਤੇ ਨੇ, ਕਿੰਨੂ ਖਾਓ।
10 ਦੇ ਨੇ। ਕਿੰਨੂ ਫਰੂਟ ਹੁੰਦਾ।
ਕਿੰਨੂ ਹੋਰ ਹਾਏ ਹਾਏ ਹਾਏ, ਫੋਨ ਗਿਰ ਗਿਆ। ਹੈਂ? ਕਿੰਨੂ ਫਰੂਟ ਹੁੰਦਾ। ਕੀ ਹੋ ਰਿਹਾ ਹੈ? ਰੱਖ ਦੇ ਨੂੰ।
ਖੁਸ਼ਬੂ ਨਹੀਂ ਆ ਰਹੀ ਇਹਦੀ।
ਖੁਸ਼ਬੂ ਥੋੜੀ ਆਊਗੀ ਬੰਦ ਪੈਕਟ ਚੋਂ।
ਇਹਦੀ ਤਾਂ ਆ ਜਾਂਦੀ ਹੈ ਦੂਰ ਤੋਂ। ਅੱਜ ਅਸੀਂ ਪ੍ਰਿੰਕਲ ਅਤੇ ਪ੍ਰਾਈਮ ਦੇਖੀ। ਮੇਰੀ ਮੰਮਾ ਨੂੰ ਪ੍ਰਾਈਮ ਬਾਰੇ ਪਤਾ ਨਹੀਂ, ਕਮੈਂਟ ਕਰਕੇ ਦੱਸੋ ਕਿੰਨੇ ਦੀ ਆਂਦੀ ਹੈ।
ਡਰਿੰਕ ਆ। ਆ ਗਏ ਪਾਪਾ ਆ ਗਏ।
ਹਾਂ।
कृपया नो पार्किंग क्षेत्र में अपना वाहन पार्क ना करें।
ਹੂੰ।
D Mart में शॉपिंग का आनंद लीजिए। धन्यवाद।
ਆ ਜਾ, ਆ ਜਾ, ਆ ਜਾ, ਸ਼ਰਟ ਦੇਖੀ। ਹਾਂ।
ਆ ਆ ਲੈ ਲਈ ਉਹਦੇ ਵਾਸਤੇ, ਅੰਗਦ ਵਾਸਤੇ। ਉਹ ਆ ਲੈ ਲਈ।
ਮੂੰਹ ਬਸ ਦੂਰ ਰਿਹਾ ਕਰ, ਦੂਰ ਰਹਿ। ਹਟ ਜਾ। ਭਾਂਡੇ ਭੁੰਡੇ ਦਾ ਇੱਕ ਤੇ ਇਹੋ ਜਿਹੇ ਲੱਗਦੇ ਨੇ ਮੈਨੂੰ ਇੱਧਰ। ਕੱਪ ਤਾਂ ਸੋਹਣੇ ਨੇ ਯਾਰ ਬਹੁਤ ਹਨਾ।
ਹੂੰ।
ਦੇਖਾਂ।
ਚਾਹ ਚੂਹ ਵਾਸਤੇ ਸੋਹਣੇ ਨੇ।
ਮੈਂ ਤਾਂ ਜਦੀ ਭੰਨ ਦੇਣਾ ਹੈ।
ਪਰ ਇਹ ਆਇਆ ਨਾ ਕੁਆਰ ਮਾਰ ਕੇ, ਲੀਰ ਮਾਰ ਕੇ ਸਾਫ਼ ਕਰਕੇ ਰੱਖਣੇ ਪਿਆ ਕਰਨਗੇ, ਨਹੀਂ ਦਾਗ ਪਏ ਵਾਲੇ ਇੱਕਣੇ ਚਾਹ ਦੇ ਮੂਹਰੇ ਧਰਦੇ, ਫਿਰ ਉਹ ਬੇਕਾਰ ਹੋ ਜਾਂਦੇ।
ਆਹ ਕੈਸਰੋਲ ਆ ਇਹ ਹਨਾ।
ਆਹ ਦੇਖ ਕਿੰਨਾ ਸੋਹਣਾ ਗਲਾਸ ਆ।
ਆਹ ਤਾਂ ਆਪਣੇ ਕੋਲ ਵੀ ਹੈਗੇ ਨੇ।
ਉਹ ਇੰਨਾ ਸੋਹਣਾ ਨੀ।
ਘਟਾ ਤਾ ਇਹਨਾਂ ਨੇ ਸਮਾਨ ਇੱਧਰੋਂ। ਟਿਫਨ।
ਇੱਕ ਸੀਜ਼ਨ ਵਾਸਤੇ ਵੀ
ਅੱਛਾ।
प्रिय ग्राहक नमस्कार। D Mart में आपका स्वागत है। स्टोर में खाना या पीना मना है। कृपया अपना हरा बैग अपने कंधे पर लेकर चलें। कृपया कभी भी अपनी शॉपिंग ट्रॉली या बास्केट इधर उधर ना छोड़ें।
ਟਿਫਨ ਪਏ ਨੇ ਉਰੇ ਸਾਰੇ।
नो पार्किंग क्षेत्र में अपना वाहन पार्क ना करें। D Mart लीजिए।
ਪਿੱਤਲ ਦੀਆਂ ਥਾਲੀਆਂ ਪਈਆਂ ਨੇ।
धन्यवाद।
ਚੌਪਿੰਗ ਬੋਰਡ ਦਵਾਇਓ।
ਯਾਰ ਦੂਜਾ ਪਟਿਆਲੇ ਜਾਣਾ ਜਦ ਮੈਂ ਲਿਆ ਦੂੰਗਾ ਤੈਨੂੰ ਪੀਸ ਉਹ ਚੌਪਿੰਗ ਬੋਰਡ ਦਵਾਇਓ।
ਆਈ ਵਾਰੀ ਕਹਿੰਦੇ ਹੋਏ। ਮੈਂ ਤਾਂ ਇੱਥੋਂ ਹੀ ਲੈ ਕੇ ਜਾਣਾ।
ਨਹੀਂ, ਮੈਂ ਤੈਨੂੰ ਲਿਆ ਦੂੰਗਾ ਹੁਣ ਮੇਰੇ ਪੀਸ ਲਿਆ ਦੂੰਗਾ।
ਪਹਿਲਾਂ ਲਿਆਂਦਾ ਵਾ ਬਹੁਤ। ਲਿਆਂਦਾ ਹੋਇਆ। ਜਿੰਨੇ ਦਾ ਵੀ ਹੈ, ਇਹ ਲੈਣਾ ਸਾਨੇ।
ਪਲਕ ਵਧੀਆ।
ਚਾਕਲੇਟ ਬਣਾਉਂਗੇ।
Pop, pop, pop. ਆਹ ਦੇਖੋ ਮੰਮਾ, ਅਸਲੀ ਸੋਨੇ ਦੀ।
ਅਸਲੀ ਸੋਨਾ ਨਹੀਂ ਹੈ।
ਆਹ ਦੇਖਿਓ, ਆਹ ਨਾ ਉਹਦੇ ਅੰਦਰ ਰੱਖ ਦਿੰਦੇ ਨੇ ਐਵੇਂ।
ਹਾਂ।
ਹੁੰਦਾ ਨੀ ਬਾਰਬੀਕਿਊ, ਉਹਦੇ ਅੰਦਰ, ਇਹਦੇ ਅੰਦਰ ਨਾ ਉਹ ਪਾਉਂਦੇ ਨੇ ਪੀਸ, ਬਾਰਬੀਕਿਊ ਦੇ ਅੰਦਰ।
ਇਹਨਾਂ ਨੇ ਅੱਧਾ ਸਮਾਨ ਟੋਕਰੀਆਂ ਟੋਕਰੀਆਂ ਅੰਦਰ ਰੱਖ ਲਿਆ।
ਆਏ ਤੁਹਾਨੂੰ ਇੱਕ ਚੀਜ਼।
99 ਦਾ ਹੈ।
ਇੱਥੇ ਕਰੋ ਕੈਮਰਾ। ਜਿੱਥੇ ਮਰਜ਼ੀ ਬੈਠ ਜਾਊਂਗਾ ਮੈਂ।
ਪਤਾ ਹੈ ਮੈਨੂੰ। ਆਹ ਸੋਹਣੀ ਹੈ।
ਬਸ 200 ਦੀ ਆ।
ਇੰਨੇ ਕੁ ਦੇ। ਆਹੀ ਪਸੰਦ ਹੈ। ਉਹ ਕੰਚ ਦੀਆਂ ਨੇ ਆਏ ਪਿਛਲੀ ਵਾਰੀ। ਦਿਖਾਇਆ।
ਆ ਲੈ ਲਾ।
ਕਿੰਨੇ ਦੀ ਆ? 250 ਦੀ ਆ।
ਉੱਪਰ ਵਾਲੀ ਲੈ ਲਾ।
5-4 ਸਾਲ ਚ ਪੀਏਗਾ ਪਾਣੀ ਤਾਂ ਤੂੰ। ਪਹਿਲਾਂ ਵਾਲਾ ਨਹੀਂ ਪੀ ਕੇ ਆਂਦਾ। ਹੁਣ ਤਾਂ ਕਰ ਲਿਆ। ਹਰਮਨ ਤਾਂ ਪਤਾ ਨਹੀਂ ਕੀ ਦੇਖ ਰਿਹਾ ਹੈ। ਕੁੜਤੀਆਂ, ਕੁੜਤੀਆਂ। ਦਫ਼ਤਰ ਲੱਗੇ ਹੋਏ ਤੁਸੀਂ?
ਮੈਂ ਤਾਂ ਵੈਸੇ
ਇਹ ਚੀਜ਼ਾਂ ਦੇਖ ਰਹੇ ਹੋ। ਲੈਪਟਾਪ ਮੈਨੂੰ ਲਿਆ ਕੇ ਦਿੱਤਾ ਹੈਗਾ।
ਲਿਆਉਂਗਾ, ਕੱਲ੍ਹ ਨੂੰ ਲਿਆ ਦੂੰ ਤੈਨੂੰ ਲੈਪਟਾਪ। ਅੱਜ ਕਣਕ ਭਰ ਜੇ।
ਆ ਸੂਪ ਮੈਨੂੰ ਐ ਚ ਬਣਾ ਕੇ ਦੇ ਦੇ।
ਤੈਨੂੰ ਇੱਥੇ ਨਾ ਬਣਾ ਕੇ ਦੇ ਦਾਂ ਸੂਪ। ਐ ਚ ਕਿਵੇਂ ਬਣੂਗਾ?
ਬਾਲ ਚਾਰਜ ਕਰਕੇ, ਗਰਮ ਕਰਕੇ।